ਸਾਖੀ ਗੁਰੂ ਚਰਨਾਂ ਵਿੱਚ ਥਾਂ ਦੀ ਕੀਮਤ। ਚੌਧਰੀ ਡੱਲੇ ਨੇ ਸਤਿਗੁਰ ਜੀ ਦੀ ਸੇਵਾ ਕਰਨ ਵਿੱਚ ਬੜੀ ਦਲੇਰੀ ਵਿਖਾਈ ਸੀ। ਉਸਨੇ ਸਰਹੰਦ ਦੇ ਸੂਬੇ ਵਜ਼ੀਰ ਖਾਂ ਦੀਆਂ ਧਮਕੀਆਂ ਦੀ ਕੋਈ ਪਰਵਾਹ ਨਹੀਂ ਸੀ ਕੀਤੀ। ਸਤਿਗੁਰ ਜੀ ਉਸ ਦੀ ਇਸ ਕੁਰਬਾਨੀ ਦੀ ਕਦਰ ਕਰਦੇ ਸਨ। ਇੱਕ ਦਿਨ ਚੌਧਰੀ ਡੱਲੇ ਨੂੰ ਸਤਿਗੁਰ ਜੀ ਨੇ ਪ੍ਰਸੰਨ ਹੋ ਕੇ ਕਿਹਾ, ਚੌਧਰੀ, ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਮਾਇਕ ਪਦਾਰਥਾਂ ਦੀ ਕੋਈ ਥੁੜ ਨਹੀਂ ਹੈ। ਜੋ ਕੁਝ ਤੂੰ ਚਾਹੁੰਦਾ ਹੈ ਦੱਸ। ਚੌਧਰੀ ਡੱਲੇ ਨੇ ਉੱਤਰ ਦਿੱਤਾ, ਪਾਤਸ਼ਾਹ, ਧਨ, ਜ਼ਮੀਨ, ਇੱਜ਼ਤ ਆਦਿਕ ਦੁਨਿਆਵੀ ਪਦਾਰਥ ਅੱਗੇ ਤੁਹਾਡੀ ਕਿਰਪਾ ਨਾਲ ਮਿਲੇ ਹੋਏ ਹਨ। ਇਹਨਾਂ ਪਦਾਰਥਾਂ ਦੀ ਚਾਹ ਨਹੀਂ। ਜੇ ਤੁਸੀਂ ਤਰੁੱਠੇ ਹੋ ਤਾਂ ਆਪਣੇ ਚਰਨਾਂ ਵਿੱਚ ਇੱਕ ਪੀੜ੍ਹੀ ਜਿਤਨਾ ਥਾਂ ਦੇ ਦਿਓ। ਸਤਿਗੁਰੂ ਜੀ ਨੇ ਉੱਤਰ ਦਿੱਤਾ, ਚੌਧਰੀ ਡੱਲਿਆ, ਤੂੰ ਸਾਡੀ ਸੇਵਾ ਕਰਨ ਵਿੱਚ ਦੁਨਿਆਵੀ ਪਦਾਰਥ ਖਤਰੇ ਵਿੱਚ ਪਾਏ ਹਨ। ਉਹਨਾਂ ਦੇ ਬਦਲੇ ਦੁਨਿਆਵੀ ਪਦਾਰਥ ਹੀ ਮਿਲ ਸਕਦੇ ਹਨ। ਜੋ ਕੁਝ ਤੂੰ ਮੰਗਦਾ ਹੈ ਉਹ ਦੁਨੀਆ ਦੇ ਵੱਟੇ ਨਹੀਂ ਮਿਲ ਸਕਦਾ। ਗੁਰੂ ਨਾਲ ਨੇੜਤਾ ਪ੍ਰੇਮ ਦਾ ਸੌਦਾ ਹੈ। ਪ੍ਰੇਮ ਦਮਾਂ ਤੋਂ ਨਹੀਂ ਖਰੀਦਿਆ ਜਾ ਸਕਦਾ, ਇੱਥੇ ਆਪਾ ਦੇਣਾ ਪੈਂਦਾ ਹੈ। ਇਸ ਨੇੜਤਾ ਦੀ ਖਾਤਰ ਜੋ ਪ੍ਰਣ ਸਾਧ ਸੰਗਤ ਦੀ ਹਜ਼ੂਰੀ ਵਿੱਚ ਸਿੰਘਾਂ ਨੇ ਕੀਤਾ ਹੈ, ਜੋ ਪ੍ਰਣ ਅਸਾਂ ਵੀ ਕੀਤਾ ਹੈ, ਉਹੀ ਤੈਨੂੰ ਵੀ ਕਰਨਾ ਪਏਗਾ। ਸੋ ਅੰਮ੍ਰਿਤ ਛਕੋ, ਇਸ ਤਰ੍ਹਾਂ ਗੁਰੂ ਘਰ ਵਿੱਚ ਥਾਂ ਸਦਾ ਲਈ ਮਿਲ ਜਾਏਗੀ। ਚੌਧਰੀ ਡੱਲੇ ਨੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ ਅਤੇ ਡੱਲੇ ਤੋਂ ਡੱਲਾ ਸਿੰਘ ਬਣਿਆ।